ਪਰ ਸੱਚ ਇਹ ਹੈ, ਮੈਂ ਕਦੇ ਵੀ ਸੱਚ ਕਹਿਣ ਤੋਂ ਕਦੇ ਜਿਹੜਾ ਵਾ ਗੁਰੇਜ਼ ਨਹੀਂ ਕੀਤਾਗਾ। ਗੁੱਸਾ ਨਾ ਕਰਿਓ, ਗੱਲ ਤੁਹਾਨੂੰ ਕੌੜੀ ਜਿਹੀ ਲੱਗ ਜਾਣੀ ਹੈ। ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰਗੱਦੀ ਗੁਰਗੱਦੀ ਪੁਰਬ ਮਨਾ ਮਨਾਉਣ ਜਾ ਰਹੇ ਹਾਂ। ਬੜੇ ਜੈਕਾਰੇ ਛੱਡੇ, ਅਖੰਡ ਪਾਠ ਸਾਹਿਬ ਵੀ ਹੋਏ ਹੋਣਗੇ, ਕਿਤੇ ਸਹਿਜ ਪਾਠ ਵੀ ਪ੍ਰਕਾਸ਼ ਹੋਏ ਹੋਣਗੇ, ਕਿਤੇ ਗੁਰਮਤਿ ਸਮਾਗਮ ਵੀ ਰੱਖੇ ਗਏ ਹੋਣਗੇ, ਪਰ ਆ ਕਿੰਨਿਆਂ ਨੇ ਆ ਪੰਕਤੀ ਨੂੰ ਆਪਣੇ ਹਿਰਦੇ 'ਚ ਵਸਾਇਆ ਕਿ ਗੁਰੂ ਮਾਨਿਓ ਗ੍ਰੰਥ? ਕਿੰਨਿਆਂ ਨੇ ਵਸਾਇਆ? ਗੁੱਸਾ ਨਾ ਕਰੋ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਿਆ ਨਹੀਂ। ਤੁਸੀਂ ਬੋਲੋ, ਕੀ ਕੀਤਾ ਭਲਾ? ਬੋਲ ਦੋ ਜੀ, ਤੁਹਾਡੀ ਤੇ ਆਵਾਜ਼ ਨਹੀਂ ਜਾਣੀ, ਮੇਰੇ ਤੇ ਜਾਣੀ ਨਾ। ਕੀ ਕੀਤਾ ਭਲਾ? ਆਪਾਂ ਮੰਨਿਆ ਨਹੀਂ, ਆਪਾਂ ਪੂਜਿਆ। ਗੁੱਸਾ ਨਾ ਕਰਿਓ, ਪੂਜਿਆ। ਅਸੀਂ ਬਾਬੇ ਨੂੰ ਕਹਿੰਦੇ ਆ, ਮਹਾਰਾਜ ਤੂੰ ਗਿਆਰਾਂ ਸੌ ਰੁਪਏ ਦਾ ਰਮਾਲਾ ਰਮਾਲਾ ਜਿੰਨਾ ਮਰਜ਼ੀ ਸਾਡੇ ਤੋਂ ਲੈ ਲਾ ਮਹਿੰਗਾ, ਤੂੰ ਚਾਹਵੇ ਤੇ ਸਾਡੇ ਤੋਂ ਬਾਪੂ ਗਿਆਰਾਂ ਹਜ਼ਾਰ ਦੀ ਦੇਗ ਵੀ ਲੈ ਲਾ, ਪਰ ਜੇ ਤੂੰ ਗੱਲ ਕਹੇ ਨਾ ਵੀ ਮੇਰਾ ਹੁਕਮ ਮੰਨ, ਇਹ ਨਹੀਂ ਅਸੀਂ ਮੰਨਣਾ। ਸੱਚ ਇਹ ਮੈਂ ਗੱਲ ਕੌੜੀ ਜਿਹੀ ਕਹਿਣ ਲੱਗਿਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਹਿੰਗੇ ਰਮਾਲੇ ਹੋਣੇ ਬਹੁਤ ਚੰਗੀ ਗੱਲ ਹੈ, ਕਿਉਂਕਿ ਮਹਿੰਗੀ ਪੋਸ਼ਾਕ ਚੰਗੀ ਹੈ, ਮੇਰੇ ਗੁਰੂ ਦਾ ਸਨਮਾਨ ਰਹਿੰਦਾ। ਪਰ ਤੁਹਾਨੂੰ ਇੱਦਾਂ ਨਹੀਂ ਲੱਗਦਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਸਮੁੱਚੀ ਵਿਚਾਰ ਨੂੰ ਸਿਰਫ ਰਮਾਲਿਆਂ ਤੱਕ ਹੀ ਸੀਮਿਤ ਰੱਖ ਦਿੱਤਾ ਹੈ, ਰਮਾਲਿਆਂ ਤੱਕ ਢੱਕ ਕੇ ਰੱਖ ਦਿੱਤਾ ਹੈ ਵੀ ਨਾ ਨਾ ਕਿਤੇ ਇਹ ਗੁਰੂ ਸਾਹਿਬ ਦੀ ਵਿਚਾਰ ਬਾਹਰ ਨਾ ਚਲੀ ਜਾਵੇ? ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਦੀ ਬਜਾਏ ਪੂਜਣ ਲੱਗ ਪਏ ਹਾਂ। ਗੁੱਸਾ ਨਾ ਕਰ, ਕਿੰਨੀਆਂ ਅਸੀਂ ਇਸ ਦਾਤੇ ਤੇ ਧੂਫਾ ਚੜਾਉਣ ਲੱਗ ਪਏ ਹਾਂ, ਮਹਿੰਗੇ ਮਹਿੰਗੇ ਰਮਾਲੇ ਦੇਣ ਲੱਗ ਪਏ। ਅਸੀਂ ਕਹਿੰਦੇ ਆ ਮਹਿੰਗਾ ਰਮਾਲਾ ਦੇ ਦਿਓ ਜੀ ਗੁਰਦੁਆਰਾ ਸਾਹਿਬ, ਕੋਈ ਗੱਲ ਨਹੀਂ। ਪੁੱਛਦੇ ਆ ਕੇ ਜੀ ਦੇਗ ਕਿੰਨੀ ਕਰਵਾਈਏ? ਇਕਵੰਜਾ ਸੌ ਦੀ ਕਰਾ ਦਿਓ ਦੇਗ, ਇਕਾਹਠ ਸੌ ਦੀ ਦੇਗ ਕਰਵਾ ਦਿਓ, ਗਿਆਰਾਂ ਹਜ਼ਾਰ ਦੀ ਦੇਗ ਕਰਵਾ ਦਿਓ। ਗੱਲ ਇੱਥੇ ਨਹੀਂ ਬਣਨੀ। ਤੁਹਾਡੇ ਘਰ 'ਚ ਕੋਈ ਬਜ਼ੁਰਗ ਹੋਵੇ, ਤੁਸੀਂ ਉਹਨੂੰ ਮਹਿੰਗੇ ਮਹਿੰਗੇ ਕੱਪੜੇ ਖਰੀਦ ਕੇ ਲਿਆ ਕੇ ਦੇ ਦਿਓ, ਗੱਲ ਉਹਦੀ ਇੱਕ ਵੀ ਨਾ ਮੰਨੋ, ਉਹਦੇ ਨਾਲ ਬੈਠ ਕੇ ਸਾਂਝ ਹੀ ਨਾ ਪਾਓ। ਮੈਂ ਮਿੱਠੀਆਂ ਜਿਹੀਆਂ ਗੱਲਾਂ ਨਹੀਂ ਤੁਹਾਡੇ ਨਾਲ ਕਰਨੀਆਂ ਗਾ। ਕੀ ਗੱਲ ਬਣ ਜੂ? ਬੋਲੋ ਬੋਲੋ, ਗੱਲ ਬਣ ਜੂ? ਤੁਹਾਡਾ ਬਜ਼ੁਰਗ ਸਾਰੀ ਉਮਰ ਤੁਹਾਡੇ ਨਾਲ ਨਾਰਾਜ਼ ਰਹੇਗਾ। ਕਹੋਗੇ ਹੱਦ ਹੋ ਗਈ, ਮੈਂ ਤੇ ਸੋਹਣੇ ਕੱਪੜੇ ਬਣਾ ਕੇ ਦਿੱਤੇ, ਮੈਂ ਸੋਹਣੀ ਪੱਗ ਬਣਾ ਕੇ ਦਿੱਤੀ ਹੈ, ਮੈਂ ਇਹਨੂੰ ਮਹਿੰਗੇ ਮਹਿੰਗੇ ਜੁੱਤੇ ਵੀ ਲੈ ਦਿੱਤੇ ਆ, ਜੋੜੇ ਵੀ ਖਰੀਦ ਕੇ ਲੈਤੇ, ਹਜੇ ਵੀ ਨਾਰਾਜ਼ ਹੈ। ਉਹ ਪਤਾ ਕੀ ਕਹੇਗਾ? ਪੁੱਤ ਮੇਰਿਆ, ਮੈਨੂੰ ਤੇਰੇ ਜੋੜਿਆਂ ਦੀ ਲੋੜ ਨਹੀਂ, ਮੈਨੂੰ ਤੇਰੇ ਕੱਪੜਿਆਂ ਦੀ ਲੋੜ ਨਹੀਂ, ਬਸ ਬੇਟਾ ਜਦੋਂ ਕਦੇ ਨੌਕਰੀ ਤੇ ਜਾਣਾ, ਜਾਣ ਤੋਂ ਪਹਿਲਾਂ ਦੋ ਮਿੰਟ ਮੇਰੇ ਕੋਲ ਬੈਠ ਕੇ ਇੱਕ ਵਾਰੀ ਸਾਂਝ ਪਾ ਜਿਆ ਕਰ, ਪੁੱਛ ਜਿਆ ਕਰ ਬਾਪੂ ਕੀ ਹਾਲ ਹੈ, ਪੁੱਛ ਜਿਆ ਕਰ ਬਾਪੂ ਰੋਟੀ ਪਾਣੀ ਖਾਧਾ ਹੈ। ਜਦੋਂ ਕਿਤੇ ਫਿਰ ਆਪਣੀ ਨੌਕਰੀ ਤੋਂ ਵਾਪਸ ਘਰੇ ਆਉਣਾ, ਇੱਕ ਵਾਰੀ ਫਿਰ ਪੁੱਛ ਲਿਆ ਕਰ ਬਾਪੂ ਕਿਵੇਂ ਤੇਰਾ ਸਰੀਰ। ਇਹ ਤੇ ਇੱਕ ਦੁਨਿਆਵੀ ਉਦਾਹਰਣ ਹੈ।
ਮੈਂ ਇਹ ਨਹੀਂ ਕਹਿੰਦਾ ਕਿ ਸਾਨੂੰ ਰੁਮਾਲੇ ਨਹੀਂ ਦੇਣੇ ਚਾਹੀਦੇ, ਕਿਤੇ ਗਲਤ ਵਿਚਾਰ ਨਾ ਲੈ ਜਿਓ। ਮੈਂ ਇਹ ਨਹੀਂ ਕਹਿੰਦਾ ਕਿ ਸਾਨੂੰ ਗੁਰੂ ਘਰ ਦੇਗ ਭੇਟਾ ਨਹੀਂ ਕਰਨ ਆਉਣੀ ਚਾਹੀਦੀ, ਗਲਤ ਗੱਲ ਨਾ ਲੈ ਜਿਓ। ਲਿਆਓ, ਕਿੰਨੀਆਂ ਕੀਮਤੀ ਭੇਟਾਵਾਂ ਲਿਆਉਣੇ ਲੈ ਕੇ ਆਓ, ਮਹਿੰਗੇ ਰੁਮਾਲੇ ਲਿਆਓ, ਮਹਿੰਗੇ ਚੌਲ ਲਿਆਓ, ਮਹਿੰਗੇ ਚੰਦੋਏ ਗੁਰੂ ਸਾਹਿਬ ਨੂੰ ਭੇਟਾ ਕਰ ਦਿਓ, ਗੁਰੂ ਪ੍ਰਵਾਨ ਕਰੇਗਾ। ਪਰ ਬਾਪੂ ਇੱਕ ਗੱਲ ਕਹੇਗਾ, ਉਹ ਪੁੱਤਰਾ ਮੈਂ ਤੇਰੇ ਰੁਮਾਲਿਆਂ ਤੋਂ ਵੀ ਕੀ ਲੈਣਾ, ਮੈਂ ਤੇਰੀਆਂ ਕੀਮਤੀ ਭੇਟਾਵਾਂ ਤੋਂ ਵੀ ਕੀ ਲੈਣਾ, ਜੇ ਆਹ ਪੰਕਤੀ ਦੋਹਰੇ ਦੀ ਤੇਰੇ ਹਿਰਦੇ ਵਿੱਚ ਹੀ ਨਹੀਂ ਵਸੀ ਕਿ ਆਗਿਆ ਭਈ ਅਕਾਲ ਕੀ ਤਬੈ ਚਲਾਇਓ, ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ। ਤੂੰ ਤੇ ਪੂਜਣ ਲੱਗ ਪਿਆ। ਸਾਡੇ ਘਰ ਵਿੱਚ ਬਚਨ ਕੀ ਹੈ? ਪੂਜਾ ਅਕਾਲ ਕੀ, ਅਕਾਲ ਦੀ ਪੂਜਾ ਕਰਨੀ ਹੈ। ਇਹ ਗੱਲ ਹੋਰ ਕਹਿ ਜਾਵਾਂ ਤੁਹਾਨੂੰ, ਮੈਂ ਕਹਿੰਦਾ ਉਹ ਹਿੰਦੂ ਵੀਰ ਸਮਝ ਗਏ ਜਦੋਂ ਬਾਪੂ ਨਾਨਕ ਨੇ ਆਖਿਆ ਨਾ ਮੈਂ ਆਰਤੀ ਕਰ ਰਿਹਾ ਸਾਂ, ਉਹ ਕਹਿਣ ਲੱਗੇ ਮਹਾਰਾਜ ਕਿਸ ਤਰ੍ਹਾਂ? ਕਹਿਣ ਲੱਗੇ ਗਗਨ ਮੈਂ ਥਾਲ ਰਵ ਚੰਦ, ਦੀਪਕ ਬਣੇ ਤਾਰਕਾ ਮੰਡਲ ਜਨਕ ਮੋਤੀ। ਗਲਤ ਹੋਇਆ ਤੇ ਮੈਨੂੰ ਸਟੇਜ ਤੋਂ ਬਾਅਦ ਕਹਿ ਦਿਓ। ਉਹ ਵੀਰ ਹਿੰਦੂ ਸ਼ਾਇਦ ਸਮਝ ਗਏ ਹੋਣਗੇ, ਸ਼ਾਇਦ ਇਸ ਦਰ ਦੇ ਪਾਂਧੀ ਵੀ ਬਣ ਗਏ ਹੋਣਗੇ। ਹੁਣ ਸ਼ਰਮ ਨਾਲ ਸਿਰ ਨਹੀਂ ਝੁਕਦਾ। ਉਹ ਲੋਕ ਕਹਿੰਦੇ ਨਹੀਂ ਹੋਣਗੇ ਬਾਪੂ ਨਾਨਕ ਨੂੰ, ਦਾਤਾ ਤੁਸੀਂ ਤੇ ਸਾਨੂੰ ਸਹੀ ਰਸਤੇ ਪਾਤਾ, ਆ ਤੇਰੇ ਸਿੱਖ ਨਾਲੇ ਤੇ ਪੜ੍ਹਦੇ ਰਹਿੰਦੇ ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਨਾਲੇ ਇਹੀ ਤੇਰੇ ਸਿੱਖ ਤੇਰੇ ਸਾਹਮਣੇ, ਇਮਾਨਦਾਰ ਦੱਸਿਓ ਹੁਣ ਗੱਲ, ਤੇਰੇ ਸਾਹਮਣੇ ਥਾਲੀ ਵਿੱਚ ਰੱਖ ਕੇ ਦੀਵੇ ਹੁਣ ਤੇਰੇ ਦੁਆਲੇ ਘੁਮਾਉਂਦੇ ਨਹੀਂਗੇ। ਕਿੱਥੇ ਮੰਨਿਆ ਸੀ ਗੁਰੂ ਗ੍ਰੰਥ ਸਾਹਿਬ ਨੂੰ ਪਿਆਰਿਓ? ਅਸੀਂ ਤੇ ਪੂਜਣ ਲੱਗ ਪਏ। ਮਾਫੀ ਚਾਹੁੰਦਾ, ਜਿਵੇਂ ਹਿੰਦੂ ਵੀਰ ਮੂਰਤੀ ਦੀ ਪੂਜਾ ਨਹੀਂ ਕਰਦੇਗੇ, ਅਸੀਂ ਵੀ ਇਹਨੂੰ ਪੂਜਣ ਲੱਗ ਪਏ। ਤੇ ਮੈਂ ਬੇਨਤੀ ਕਰਾਂਗਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੂਜਣ ਦਾ ਵਿਸ਼ਾ ਵਿਸ਼ਾ ਨਹੀਂ ਹੈ, ਮੰਨਣ ਦਾ ਵਿਸ਼ਾ ਹੈ, ਪੂਜਣ ਦਾ ਵਿਸ਼ਾ ਨਹੀਂ ਹੈ। ਇਹਦੀ ਪੂਜਾ ਨਾ ਕਰੋ। ਜੇ ਅੱਜ ਤੁਸੀਂ ਪੂਜਾ ਇਹਨੂੰ ਪੂਜਣ ਲੱਗ ਪਏ ਨਾ, ਤੇ ਮਾਫੀ ਚਾਹੁੰਦਾ, ਰੁਮਾਲਿਆਂ ਤੱਕ ਮੇਰਾ ਬਾਪੂ ਸੀਮਤ ਰਹਿ ਜਾਊਗਾ। ਉਹ ਬੜੀ ਖੂਬਸੂਰਤ ਕਹਾਣੀ ਕਹਿ ਕੇ ਮੈਂ ਖਿਮਾ ਮੰਗਣ ਲੱਗਿਆ। ਇੱਕ ਰਾਜਾ, ਉਹਦੇ ਕੋਲੇ ਬਹੁਤ ਖਜ਼ਾਨਾ ਸੀ। ਤੋ ਕਿਤੇ ਬਾਹਰ ਜਾਣ ਲੱਗਿਆ ਤੇ ਉਹਦਾ ਪੁੱਤਰ ਕੋਲ ਆ ਗਿਆ, ਕਹਿਣ ਲੱਗਾ ਬਾਪੂ ਕਿੱਥੇ ਚੱਲਿਆ? ਕਹਿਣ ਲੱਗਾ ਬੇਟਾ ਮੈਂ ਬਾਹਰ ਜਾਣ ਲੱਗਿਆ। ਕਹਿਣ ਲੱਗਾ ਬਾਪੂ ਤੂੰ ਤੇ ਬਾਹਰ ਚਲਾ ਜਾਏਗਾ ਤੇ ਜੇ ਮੈਨੂੰ ਖਜ਼ਾਨੇ ਦੀ ਲੋੜ ਪਈ ਤੇ ਮੈਂ ਕਿੱਥੋਂ ਵਰਤੂੰਗਾ? ਉਹ ਕਹਿਣ ਲੱਗਾ ਪੁੱਤ ਚਾਬੀ ਫੜ ਲਾ ਤੇ ਦਰਵਾਜ਼ੇ ਨੂੰ ਮੈਂ ਜਿਹੜਾ ਹੈ ਉਹ ਲੌਕ ਕਰ ਜਾਂਦਾ ਵਾਂ, ਜਿੰਦਰਾ ਲਾ ਦਿੰਨਾ, ਤੈਨੂੰ ਲੋੜ ਪਈ ਤੇ ਇਸ ਜਿੰਦਰੇ ਨੂੰ ਖੋਲ ਕੇ ਤੇ ਇਹਦੇ ਵਿੱਚੋਂ ਜਿਹੜਾ ਵਾ ਖਜ਼ਾਨਾ ਉਹ ਪ੍ਰਾਪਤ ਕਰ ਲਿਓ। ਉਹਨੇ ਕਿਹਾ ਠੀਕ ਹੈ ਜੀ।
ਰਾਜਾ ਚਲਾ ਗਿਆ। ਕਾਫੀ ਸਮੇਂ ਬਾਅਦ ਰਾਜਾ ਵਾਪਸ ਆਇਆ। ਜਿਹੜਾ ਉਹਦਾ ਪੁੱਤਰ ਸੀ ਉਹ ਕੰਗਾਲ ਬੈਠਾ ਉਵੇਂ, ਕੋਈ ਉਹਦੇ ਕੋਲ ਅਮੀਰੀ ਨਹੀਂ ਸੀ, ਕੁਝ ਨਹੀਂ ਸੀ। ਕਹਿਣ ਲੱਗਾ, ਮੈਂ ਤੈਨੂੰ ਕੁਝ ਕਹਿ ਕੇ ਗਿਆ ਸੀ ਵੀ ਇਸ ਦਰਵਾਜ਼ੇ ਦਾ ਜਿਹੜਾ ਜਿੰਦਰਾ ਹੈ ਉਹ ਖੋਲ੍ਹ ਲਵੀਂ, ਚਾਬੀ ਤੈਨੂੰ ਦਿੱਤੀ ਹੈ। ਕਹਿਣ ਲੱਗਾ, ਬਾਪੂ ਮੇਰਾ ਦਿਲ ਨਹੀਂ ਕੀਤਾ, ਮੈਂ ਕਿਹਾ ਐਡਾ ਸੋਹਣਾ ਖਜ਼ਾਨਾ ਮਿਲਿਆ, ਕਿਉਂ ਇਹਨੂੰ ਵਾਰ-ਵਾਰ ਖੋਲ੍ਹਣਾ ਵਾ, ਐਵੇਂ ਘਟ ਜਾਊਗਾ। ਮੈਂ ਤੇ ਇਹਨੂੰ ਮੱਥੇ ਮੱਥਾ ਹੀ ਟੇਕਦਾ ਰਿਹਾ, ਮੈਂ ਤੇ ਇਹਦੇ ਦੁਆਲੇ ਪਰਕਰਮਾ ਹੀ ਕਰਦਾ ਰਿਹਾ। ਮੈਂ ਕਿਹਾ ਹੋ ਸਕਦਾ ਪਰਕਰਮਾ ਕਰਨ ਨਾਲ ਸਾਰੀ ਖੇਡ ਬਣ ਜਾਏ, ਮੱਥਾ ਟੇਕਣ ਨਾਲ ਸਾਰੀ ਖੇਡ ਬਣ ਜਾਏ। ਉਸ ਰਾਜੇ ਨੇ ਆਪਣੇ ਮੱਥੇ ਤੇ ਹੱਥ ਮਾਰ ਕੇ ਆਖਿਆ, ਕਹਿਣ ਲੱਗਾ, ਪੁੱਤਰਾ ਤੈਨੂੰ ਖਜ਼ਾਨਾ ਵਰਤਣ ਵਾਸਤੇ ਦਿੱਤਾ ਸੀਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਪਿਓ ਦਾਦੇ ਕਾ ਖੋਲ ਡਿਠਾ ਤਾਂ ਮੇਰੇ ਮਨ ਭਇਆ ਨਿਧਾਨਾ।